LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜਿੱਥੇ ਕਿ ਗਣੇਸ਼ ਚਤੁਰਥੀ ਨੂੰ ਲੈ ਕੇ ਆਪਾਂ ਰਾਜਾ ਜੀ ਕੇ ਦਰਬਾਰ ਪਹੁੰਚੇ ਹਾਂ, ਜਿੱਥੇ ਲੋਕਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਪੂਰਾ ਭਵਨ ਸਜਾਇਆ ਗਿਆ ਵਾ, ਜਿੱਥੇ ਕਿ ਲੋਕ ਪੂਜਾ ਕਰ ਰਹੇ ਆ। ਇੱਥੇ ਸਵੇਰੇ ਸ਼ਾਮ ਗਿਆਰਾਂ ਦਿਨ ਲਗਾਤਾਰ ਪੂਜਾ ਕੀਤੀ ਜਾਵੇਗੀ, ਜੋ ਕਿ ਬੜੇ ਲੋਕਾਂ ਦੇ ਵਿੱਚ ਉਤਸ਼ਾਹ ਸੀਗਾ, ਬੜੀ ਵੇਟ ਕਰ ਰਹੇ ਸੀਗੇ ਇਸ ਨੂੰ ਲੈ ਕੇ। ਤੇ ਬਾਕੀ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਇਸ ਮੌਕੇ।
ਮੈਂ ਰਕੇਸ਼ ਬਜਾਜ, ਸੇਵਾਦਾਰ, ਰਾਜਾ ਕਾ ਦਰਬਾਰ ਦੀ ਸਮਸਤ ਟੀਮ ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ ਕਰਦੀ ਹੈ। ਗਣੇਸ਼ ਚਤੁਰਥੀ ਜਿੱਥੇ ਸਾਰੇ ਭਗਤਾਂ ਨੂੰ ਵਧਾਈ ਦਿੰਦੀ ਹੈ ਤੇ ਰਾਜਾ ਕਾ ਦਰਬਾਰ ਸੱਜ ਚੁੱਕਿਆ ਹੈ। ਕੁਝ ਹੀ ਪਲਾਂ 'ਚ ਗਣਪਤੀ ਬੱਪਾ ਜੀ ਦੇ ਕਪਾਟ ਖੁੱਲ੍ਹਣ ਵਾਲੇ ਹੈ ਤੇ ਗਣਪਤੀ ਬੱਪਾ ਸਾਰੇ ਭਗਤਾਂ ਨੂੰ ਨਿਹਾਲ ਕਰਨ ਲਈ ਰਾਜਾ ਕੇ ਦਰਬਾਰ 'ਚ ਪਧਾਰ ਚੁੱਕੇ ਹੈ। ਤੁਹਾਡੇ ਸਾਰਿਆਂ ਨੂੰ ਤੁਹਾਡੇ ਰਾਹੀਂ, ਮੀਡੀਆ ਰਾਹੀਂ ਮੈਂ ਨਿਮੰਤਰਣ ਦੇਣਾ ਚਾਹੁੰਦਾ ਹਾਂ। ਬਹੁਤ ਹੈ ਹਜ਼ਾਰੋਂ ਪਰਿਵਾਰ ਹੈ ਜਿਨ੍ਹਾਂ ਕੋਲ ਅਸੀਂ ਪਹੁੰਚ ਨਹੀਂ ਸਕੇ। ਇਹ ਸਾਡੀ ਨਾਕਾਮੀ ਹੈ, ਕੋਈ ਸਾਡੀ ਕਮੀ ਹੈ, ਉਸ ਨੂੰ ਬੱਚਾ ਸਮਝ ਕੇ ਮਾਫ ਕਰ ਸਕਿਓ। ਮਿਹਨਤ ਬੜੀ ਕੀਤੀ ਹੈ, ਲੇਕਿਨ ਕੋਈ ਕਿਸੇ ਨੂੰ ਅਸੀਂ ਭੁੱਲ ਗਏ ਹੋਵਾਂਗੇ ਤੇ ਉਹਦੇ 'ਚ ਕੋਈ ਸਾਡੀ ਅਣਗਹਿਲੀ ਹੈ ਕਿ ਕੋਈ ਮ- ਇੰਸ਼ਾ ਨਹੀਂ ਹੈ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਸਭ ਪਰਿਵਾਰ ਰਾਜਾ ਕੇ ਦਰਬਾਰ 'ਚ ਦਰਸ਼ਨ ਕਰਨ ਲਈ ਜ਼ਰੂਰ ਆਓ।
ਜੀ, ਸਾਲ ਭਰ ਦਾ ਇੰਤਜ਼ਾਰ ਹੁੰਦਾ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਦਾ ਪਹਿਲਾ ਦਿਨ ਪਹਿਲਾਂ ਤਾਂ?
ਖੁਸ਼ੀਆਂ ਦਾ ਆਲਮ, ਖੁਸ਼ੀਆਂ ਜਿਵੇਂ ਹਰ ਤਰਫ ਖੁਸ਼ੀਆਂ ਹੈ। ਕਿਸ ਤਰੀਕੇ ਕਈ ਦਿਨ ਹੋ ਗਏ, ਅੱਜ ਦੋ ਦਿਨ ਸੁੱਤੇ ਨਹੀਂ, ਕਿਸ ਤਰੀਕੇ ਨਾਲ ਬਰਸਾਤ ਆਈ, ਇੰਨੀ ਆਈ, ਲੇਕਿਨ ਗਣਪਤੀ ਬੱਪਾ ਜੀ ਤਿਆਰੀ ਵਿਘਨਹਰਤਾ ਨੇ ਕਿਸੇ ਦੇ ਕੰਮ ਵਿੱਚ ਕੋਈ ਵਿਘਨ ਨਹੀਂ ਆਉਣ ਦਿੱਤਾ। ਸਾਰੇ ਕੰਮ ਸਮੇਟ ਕੇ ਕਿੰਨੇ ਅੱਛੇ ਤਰੀਕੇ ਨਾਲ ਦੇਖੋ ਪੰਡਾਲ ਸੱਜ ਚੁੱਕਾ ਹੈ, ਸਾਰੀ ਟੀਮ ਤਿਆਰ ਹੋ ਚੁੱਕੀ ਹੈ ਤੇ ਬਸ ਭਗਤ ਭਗਤ ਵੀ ਦੇਖੋ ਸੈਂਕੜੋਂ ਦੀ ਤਾਦਾਦ 'ਚ ਪਹੁੰਚ ਚੁੱਕੇ ਹੈ ਤੇ ਬਸ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਬੱਚਿਆਂ ਦਾ। ਤੇ ਬੱਚਿਆਂ ਨੇ ਵੀ ਬੜੀ ਅੱਛੀ ਅੱਛੀ ਪ੍ਰਸਤੁਤੀ ਤਿਆਰ ਕੀਤੀ ਹੈ ਭਗਵਾਨ ਗਣਪਤੀ ਬੱਪਾ ਜੀ ਲਈ। ਠੀਕ ਬਾਰਾਂ ਵਜੇ ਗਣਪਤੀ ਬੱਪਾ ਜੀ ਦੇ ਕਪਾਟ ਖੋਲ੍ਹੇ ਜਾਣਗੇ ਤੇ ਸਾਰੇ ਪਰਿਵਾਰ ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਲੈਣਗੇ।
ਜੀ ਸਰ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਇਹ ਪ੍ਰੋਗਰਾਮ ਆ?
ਇਹ ਸਤਾਈ ਤਰੀਕ ਤੋਂ ਜਿਵੇਂ ਹੁਣ ਸ਼ੁਰੂ ਹੋ ਰਿਹਾ ਪ੍ਰੋਗਰਾਮ, ਕੱਲ੍ਹ ਮਹਾ ਆਰਤੀ ਹੈ ਭਗਵਾਨ ਜੀ ਦੇ ਦਰਬਾਰ 'ਚ ਰਾਤ ਨੂੰ ਅੱਠ ਵਜੇ, ਜਿਹੜੀ ਮੇਰਾ ਰਾਤੀ ਸਾਢੇ ਦਸ ਵਜੇ। ਤੀਹ ਤਰੀਕ ਨੂੰ ਅੰਮ੍ਰਿਤਬਾਣੀ ਦਾ ਪਾਠ ਕੀਤਾ ਜਾਏਗਾ ਸਾਢੇ ਅੱਠ ਵਜੇ ਗਣਪਤੀ ਬੱਪਾ ਜੀ ਦੇ ਦਰਬਾਰ 'ਚ। ਸੰਡੇ ਨੂੰ ਸਾਢੇ ਸੱਤ ਵਜੇ ਦੁਰਗਾ ਸਤੁਤੀ ਦਾ ਪਾਠ ਵੀ ਕੀਤਾ ਜਾਏਗਾ ਤੇ ਟਿਊਜ਼ਡੇ ਨੂੰ ਅੱਠ ਵਜੇ ਸੁੰਦਰਕਾਂਡ ਦਾ ਪਾਠ ਵੀ ਕੀਤਾ ਜਾਏਗਾ। ਇਸੇ ਤਰ੍ਹਾਂ ਇਹ ਪਾਠ ਦੀ ਲੜੀ, ਇਸੇ ਤਰ੍ਹਾਂ ਸੰਗੀਤਕਾਰ ਜਿਹੜੇ ਵੀ ਹੈ ਸਵੇਰੇ ਸ਼ਾਮੀ ਦੋਨੋਂ ਟਾਈਮ ਆ ਕੇ ਭਗਵਾਨ ਗਣਪਤੀ ਬੱਪਾ ਜੀ ਦਾ ਗੁਣਗਾਨ ਕਰਨਗੇ।
ਸਰ, ਸਵੇਰ ਦੀ ਟਾਈਮਿੰਗ ਕੀ ਹੈ ਔਰ ਸ਼ਾਮ?
ਸਵੇਰ ਦੀ ਟਾਈਮ ਜਿਹੜੀ ਹੁੰਦੀ ਹੈ ਸਾਢੇ ਨੌ ਵਜੇ ਸੰਕੀਰਤਨ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਬਾਅਦ ਗਿਆਰਾਂ ਵਜੇ ਭੋਗ ਲੱਗਦਾ ਹੈ ਤੇ ਰਾਤ ਦੀ ਜਿਹੜੀ ਟਾਈਮਿੰਗ ਹੁੰਦੀ ਹੈ ਦਿਨਾਂ ਦੇ ਹਿਸਾਬ ਨਾਲ ਤਕਰੀਬਨ ਸਾਢੇ ਅੱਠ ਵਜੇ ਵੈਸੇ ਪ੍ਰੋਗਰਾਮ ਸ਼ੁਰੂ ਹੁੰਦਾ ਤੇ ਵੈਸੇ ਕਈ ਵਾਰੀ ਸਾਢੇ ਸੱਤ, ਕਈ ਵਾਰੀ ਸੱਤ, ਜਿਸ ਹਿਸਾਬ ਦਾ ਪ੍ਰੋਗਰਾਮ ਬਣਿਆ ਹੁੰਦਾ।
ਜੀ, ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਗਣਪਤੀ ਬੱਪਾ ਮੋਰਿਆ। ਸਾਰੀ ਰਾਜਾ ਕੇ ਦਰਬਾਰ ਕੀ ਟੀਮ ਪਲਕੇ ਵਿਛਾਏ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਕਿ ਆਓ ਤੇ ਗਣਪਤੀ ਬੱਪਾ ਦਾ ਆਸ਼ੀਰਵਾਦ ਲਓ ਤੇ ਸਾਨੂੰ ਸਾਰੀ ਟੀਮ ਨੂੰ ਆਸ਼ੀਰਵਾਦ ਦੇ ਕੇ ਜਾਓ।
ਲੰਗਰ ਦਾ ਪੂਰਾ ਪ੍ਰਬੰਧ?
ਲੰਗਰ ਦੇ ਤਿੰਨ ਵਾਰੀ ਲੰਗਰ ਲੱਗਦਾ ਜੀ ਇੱਥੇ, ਸਵੇਰੇ, ਸ਼ਾਮ ਨੂੰ ਤੇ ਰਾਤ ਨੂੰ ਤਿੰਨ ਟਾਈਮ ਲੰਗਰ ਲੱਗਦਾ ਹੈ। ਭਗਤਾਂ ਲਈ ਪੂਰੀ ਵਿਵਸਥਾ ਕੀਤੀ ਜਾਂਦੀ ਹੈ। ਸਾਰੇ ਇੱਥੇ ਆਉਣ ਤੇ ਗਣਪਤੀ ਬੱਪਾ ਦਾ ਆਸ਼ੀਰਵਾਦ।
ਜਗ੍ਹਾ ਵੀ ਇੱਕ ਵਾਰੀ ਦੱਸ ਦਿੱਤੀ ਜਾਵੇ।
ਜਗ੍ਹਾ ਗਣਪਤੀ ਬੱਪਾ ਜੀ ਰਾਜਾ ਕਾ ਦਰਬਾਰ, B R S Nagar, near Orient cinema. ਸਭ ਪਰਿਵਾਰ ਸਾਰੇ ਆਮੰਤਰਿਤ ਹੈ।
ਹਾਂ, ਮੇਰਾ ਨਾਮ ਜੈ ਢਿੰਗਰਾ ਜੀ।
ਹੈਲੋ।
ਅ, ਜੈ ਢਿੰਗਰਾ ਮੇਰਾ ਨਾਮ ਹੈ ਔਰ ਇਹ ਗਣਪਤੀ ਬੱਪਾ ਦਾ ਜਿਹੜਾ ਦਰਬਾਰ ਹੈ, ਇਹ ਅ, ਜਿਹੜਾ ਬੜਾ ਹੀ ਆਲਾ ਦਰਬਾਰ ਹੈ ਔਰ ਪਿਛਲੇ ਬਹੁਤ ਸਾਲਾਂ ਤੋਂ ਅਸੀਂ ਲੋਕ ਸਾਰੇ ਮਿਲ ਕੇ ਇਕੱਠੇ ਇਹਨੂੰ ਅ, ਬਹੁਤ ਵਧੀਆ ਤਰੀਕੇ ਨਾਲ, ਕੋਸ਼ਿਸ਼ ਵਧੀਆ ਤਰੀਕੇ ਨਾਲ ਹੁੰਦੀ ਹੈ, ਬਾਕੀ ਤੇ ਭਗਤਾਂ ਦੇ ਉਹਦੇ 'ਚ ਹੁੰਦਾ ਹੈ। ਤੇ ਅੱਜ ਜਿਹੜਾ ਇਹ ਪਹਿਲਾ ਦਰਸ਼ਨ ਜਿਹੜਾ ਇਹ ਕੁਝ ਪਲਾਂ 'ਚ ਹੁਣ ਜਿਹੜਾ ਉਹ ਸ਼ੁਰੂ ਹੋ ਜਾਏਗਾ ਤੇ ਸਤਾਈ ਤੋਂ ਲੈ ਕੇ ਤੇ ਛੇ ਤੱਕ ਦਾ ਇਹ ਅ, ਰਹਿੰਦਾ।
ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੈ।
ਜਿੱਦਾਂ ਕਿ ਤੁਹਾਨੂੰ ਰਕੇਸ਼ ਜੀ ਨੇ ਵੀ ਦੱਸਿਆ ਕਿ ਜਿਹੜਾ ਭੰਡਾਰਾ ਪ੍ਰਸਾਦ ਹੈ, ਉਹ ਵੀ ਅਟੁੱਟ ਵਰਤਦਾ ਤਿੰਨੋਂ ਟਾਈਮ ਇੱਥੇ, ਔਰ ਬੜੀਆਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਆਉਂਦੀਆਂ। ਤੇ ਮੈਂ ਤੁਹਾਡੇ ਰਾਹੀਂ ਜਿਹੜਾ ਮੀਡੀਆ ਦੇ ਰਾਹੀਂ ਇਹ ਇੱਕ ਨਿਮੰਤਰਣ ਦੇਣਾ ਚਾਹੁੰਦਾ ਲੁਧਿਆਣਾ ਦੇ ਸਾਰੇ ਲੁਧਿਆਣਾ ਦੇ ਜਿਹੜੇ ਵਾਸੀ ਹੈ, ਉਹ ਇਹ ਰਾਜਾ ਦੇ ਦਰਬਾਰ ਵਿੱਚ ਆਉਣ ਤੇ ਆਪਣੀਆਂ ਜਿਹੜੀਆਂ ਉਹ ਮੁਰਾਦਾਂ ਪੂਰੀਆਂ ਕਰਨ। ਗਣਪਤੀ ਬੱਪਾ ਮੋਰੀਆ।
ਹਾਂਜੀ ਸਰ।
ਗਣਪਤੀ ਬੱਪਾ ਮੋਰਿਆ। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਗਣਪਤੀ ਉਤਸਵ ਜਿਹੜਾ ਹੈ ਮਨਾ ਰਹੇ ਹਾਂ। ਅੱਜ ਗਣੇਸ਼ ਚਤੁਰਥੀ ਵਾਲੇ ਦਿਨ ਗਣਪਤੀ ਜੀ ਦੀ ਸਥਾਪਨਾ ਹੋਈ ਹੈ ਇੱਥੇ ਤੇ ਕਪਾਟ ਖੁੱਲੇ ਹੈ। ਕਪਾਟ ਖੁੱਲ ਕੇ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਆਈ ਹੈ। ਉਸ ਤੋਂ ਪਹਿਲਾਂ ਆਪਣਾ ਬੱਚਿਆਂ ਨੇ, ਏਕਤਾ ਪਬਲਿਕ ਸਕੂਲ ਦੇ ਬੱਚਿਆਂ ਨੇ ਇੱਥੇ ਪਰਫਾਰਮ ਕੀਤਾ ਹੈ। ਤੇ ਹੁਣ ਸਾਡਾ ਸਾਰਿਆਂ ਨੂੰ ਇਹੀ ਇੱਕ ਨਿਵੇਦਨ ਹੈ, ਬੇਨਤੀ ਹੈ ਕਿ ਤੁਸੀਂ ਇੱਥੇ ਆਓ, ਸੰਗਤ ਨੂੰ ਆ ਕੇ ਆਪਣਾ ਪ੍ਰਭੂ ਦਾ ਆਸ਼ੀਰਵਾਦ ਲਓ ਤੇ ਆਪਣੀ ਜਿਹੜੀ ਵੀ ਤੁਹਾਡੀ ਮਨੋਕਾਮਨਾ ਹੈਗੀ ਆ, ਤੁਸੀਂ ਉਹ ਪ੍ਰਭੂ ਦੇ ਅੱਗੇ ਆਪਣਾ ਅ, ਰੱਖ ਕੇ ਤੇ ਆਪਣੇ ਜਿਹੜੇ ਹੈ ਉਹਨੂੰ ਸੰਪੂਰਨ ਕਰੋ।
ਸਰ, ਇਹ ਕਿੰਨੇ ਦਿਨ ਚੱਲੇਗਾ ਪ੍ਰੋਗਰਾਮ?
ਇਸ ਪੂਰੇ ਗਿਆਰਾਂ ਦਿਨ ਚੱਲਦਾ ਜੀ। ਸਤਾਈ ਤਰੀਕ ਨੂੰ ਸਥਾਪਨਾ ਹੋਈ ਹੈ ਜੀ ਔਰ ਛੇ ਤਰੀਕ, ਛੇ ਸਤੰਬਰ ਨੂੰ ਵਿਸਰਜਨ ਹੋਏਗਾ ਜੀ।
ਹਾਂਜੀ, ਮੇਰਾ ਨਾਮ ਨਿਧੀ ਬਜਾਜ ਹੈ ਤੇ ਅੱਜ ਅਸੀਂ ਇੱਥੇ ਗਣਪਤੀ ਜੀ ਦੇ ਪ੍ਰ- ਪ੍ਰਥਮ ਦਰਸ਼ਨ ਦੇ ਉਪਲਕਸ਼ 'ਚ ਆਏ ਹਾਂ ਉਪਲਕਸ਼ 'ਚ ਆਏ ਹਾਂ ਪ੍ਰਥਮ ਦਰਸ਼ਨ ਦੇ ਉਪਲਕਸ਼ 'ਚ ਬੜਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹੁਣੇ ਜਿਵੇਂ ਤੁਹਾਡੇ ਸਾਹਮਣੇ ਪ੍ਰਥਮ ਦਰਸ਼ਨ ਹੋਇਆ ਗਣਪਤੀ ਜੀ ਦੀ, ਗਣਪਤੀ ਜੀ ਦੀ ਰੂਪ ਰੂਪ ਇੰਨਾ ਵਿਸ਼ਾਲ ਹੈ, ਦੇਖ ਕੇ ਮਨ ਖੁਸ਼ ਹੋ ਗਿਆ। ਅਸੀਂ ਬੜੀ ਉਤਸ਼ਾਹ ਨਾਲ ਉਹਨਾਂ ਦਾ welcome ਕੀਤਾ ਹੈ, ਬੜੀ ਉਤਸ਼ਾਹ ਨਾਲ ਉਹਨਾਂ ਦੇ ਪ੍ਰਥਮ ਦਰਸ਼ਨ ਕੀਤੇ ਹੈ। ਹਾਂ, ਗਣਪਤੀ ਬਾਪਾ ਮੋਰਿਆ। ਮੈਂ ਸਭ ਨੂੰ ਨਿਵੇਦਨ ਕਰਦੀ ਹਾਂ, ਸਾਰੇ ਨਿਵਾਸੀਆਂ ਨੂੰ ਲੁਧਿਆਣਾ ਦੇ, ਕਿ ਸਵੇਰੇ ਸ਼ਾਮ ਰੋਜ਼ ਆਓ ਇੱਥੇ, ਦੋ ਟਾਈਮ ਪ੍ਰੋਗਰਾਮ ਹੁੰਦਾ ਹੈ, ਨਾਲ ਲੰਗਰ ਹੁੰਦਾ ਹੈ। ਜ਼ਰੂਰ ਆਓ, ਪ੍ਰ- ਗਣਪਤੀ ਜੀ ਦੇ ਦਰਸ਼ਨ ਪਾਓ, ਗਣਪਤੀ ਜੀ ਦਾ ਆਸ਼- ਆਸ਼ੀਰਵਾਦ ਲੈ ਕੇ ਜਾਓ। ਗਣਪਤੀ ਬੱਪਾ ਮੋਰਿਆ।
ਅੱਜ ਸਥਾਪਨਾ ਹੋਈ ਹੈ, ਮਨ 'ਚ ਕਿੱਦਾਂ ਦੀ ਖੁਸ਼ੀ ਹੈ?
ਅੱਜ ਗਣਪਤੀ ਜੀ ਦੀ ਸਥਾਪਨਾ ਹੋਈ ਹੈ, ਮਨ 'ਚ ਬਹੁਤ ਉਲਾਸ, ਬਹੁਤ ਖੁਸ਼ੀ ਹੈ। ਮੈਂ ਜਿਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਬਹੁਤ ਜ਼ਿਆਦਾ ਖੁਸ਼ੀ ਹੈ ਮਨ 'ਚ, ਬਹੁਤ ਜ਼ਿਆਦਾ।
ਜਦ ਪਿਛਲੀ ਵਾਰੀ ਵਿਸਰਜਨ ਕਰਨ ਗਏ ਸੀ, ਤੁਹਾਡੇ ਅੱਖਾਂ 'ਚ ਸਭ ਤੋਂ ਜ਼ਿਆਦਾ ਆਂਸੂ ਦੇਖੇ ਗਏ ਸੀ।
ਹਾਂਜੀ।
ਤੇ ਅੱਜ ਦਾ ਦਿਨ ਤੇ ਉਹ ਦਿਨ ਤੇ ਕਿੰਨਾ ਕੁ ਫਰਕ ਲੱਗ ਰਿਹਾ?
ਬਹੁਤ ਫਰਕ ਹੈ। ਜਦੋਂ ਗਣਪਤੀ ਜੀ ਜਾਂਦੇ ਆ, ਉਦੋਂ ਮਨ ਬਹੁਤ ਉਦਾਸ ਹੁੰਦਾ, ਉਹਨਾਂ ਨੂੰ ਭੇਜਣ ਦਾ ਦਿਲ ਨਹੀਂ ਕਰਦਾ, ਪਰ ਇਹ ਰੀਤ ਹੈ, ਉਹਨਾਂ ਨੂੰ ਭੇਜਣਾ ਪੈਂਦਾ ਸਾਨੂੰ। ਅੱਜ ਖੁਸ਼ੀ ਖੁਸ਼ੀ ਇੰਨੀ ਅੱਖਾਂ 'ਚ, ਮੈਂ ਜਿਹਨੂੰ ਬਿਆਨ ਨਹੀਂ ਕਰ ਸਕਦੀ।
ਤੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ?
ਹਾਂਜੀ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਰਧਾਲੂਆਂ ਨੂੰ ਕਹਿਣਾ ਚਾਹੁੰਦੀ ਹਾਂ, ਆਓ ਗਣਪਤੀ ਜੀ ਦਾ ਆਸ਼ੀਰਵਾਦ ਲਓ, ਜਿਹੜਾ ਸਤਾਈ ਅੱਜ ਤੋਂ ਸ਼ੁਰੂ ਹੋ ਕੇ ਛੇ ਸਤੰਬਰ ਤੱਕ ਹੈ। ਛੇ ਨੂੰ ਵਿਸਰਜਨ ਹੈ। ਦੋ ਟਾਈਮ ਹੁੰਦਾ ਹੈ, ਸਵੇਰੇ ਤੇ ਰਾਤ ਨੂੰ। ਜ਼ਰੂਰ ਆਓ ਤੇ ਦਰਸ਼ਨ ਪਾਓ ਉਹਨਾਂ ਦੇ, ਔਰ ਜਿਨ੍ਹਾਂ ਨੇ ਆਪਣੀ ਮੁਰਾਦਾਂ ਪੂਰੀਆਂ ਕਰਨੀਆਂ, ਜ਼ਰੂਰ ਗਣਪਤੀ ਜੀ ਦੇ ਦਰਸ਼ਨ ਪਾਓ, ਆਪਣੀਆਂ ਮੁਰਾਦਾਂ ਮੰਗੋ, ਉਹਨਾਂ ਦੀ ਆਂਦੇ ਸਾਲ ਨੂੰ ਹੀ ਪੂਰੀਆਂ ਹੋ ਜਾਣਗੀਆਂ।
ਗੁਰਪ੍ਰੀਤ ਕੌਰ।
ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਬਹੁਤ ਖੁਸ਼ੀ ਵਾਲਾ ਮਾਹੌਲ ਹੈ। ਗਣਪਤੀ ਜੀ ਬਹੁਤ ਸੋਹਣੇ ਲੱਗ ਰਹੇ ਹੈ, ਦਿਲ ਕਰਦਾ ਉਹਨਾਂ ਨੂੰ ਦੇਖੀ ਜਾਈਏ ਤੇ ਹਰ ਵਾਰੀ ਆਈਦਾ ਹੈ ਤੇ ਸੇਵਾ ਕਰੀਦੀ ਹੈ, ਦਰਸ਼ਨ ਪਾਈਦੇ ਹੈ, ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਸਾਰਿਆਂ ਨੂੰ ਬੇਨਤੀ ਹੈ, ਸਭ ਆਓ, ਆਪਣੀ ਮਨੋਕਾਮਨਾਵਾਂ ਪੂਰੀਆਂ ਕਰੋ। ਧੰਨਵਾਦ।
ਮੇਰਾ ਨਾਮ ਰਿਤੂ ਸੂਦ ਹੈ।
ਮੈਂ- ਅਸੀਂ ਅੱਜ ਗਣਪਤੀ ਜੀ ਦੇ ਇੱਥੇ ਇਕੱਠੇ ਹੋਏ ਹਾਂ ਸਾਰੇ। ਅੱਜ ਪ੍ਰਥਮ ਦਰਸ਼ਨ ਹੋਇਆ ਹੈ ਤੇ ਬਹੁਤ ਜ਼ਿਆਦਾ ਰੂ- ਸਵਰੂਪ ਉਹਨਾਂ ਦਾ ਖਿਲ ਕੇ ਆਇਆ ਹੈ, ਬਹੁਤ ਵੱਡੀ ਸਵਰੂਪ ਉਹਨਾਂ ਦਾ ਆਇਆ ਹੈ ਇਸ ਜ- ਜਿਹੜਾ ਕਿ ਅਸੀਂ ਦੇਖ ਕੇ ਬਹੁਤ ਖੁਸ਼ ਹੈ, ਸਾਰੇ ਬਹੁਤ ਉਲਾਸ ਦੇ ਵਿੱਚ ਹੈ। ਇਸ ਕਰਕੇ ਅਸੀਂ ਸਾਰੇ ਕਹਿੰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਕਿ ਤੁਸੀਂ ਸਾਰੇ ਆਓ ਤੇ ਆਪਣੇ ਗਣਪਤੀ ਜੀ ਤੋਂ ਆਪਣੀ ਮੁਰਾਦਾਂ ਪੂਰੀਆਂ ਕਰਨ ਦੀ ਅ, ਖੁਆਇ- ਅ, ਕਰੋ, ਰਿਕੁਐਸਟ ਕਰੋ ਔਰ ਉਹਨਾਂ ਦੇ ਆ ਕੇ ਆਪਣੀ ਇੱਥੇ ਜ਼ਰੂਰ ਹਾਜ਼ਰੀ ਭਰੋ।
ਅੱਜ ਜਿਹੜੇ ਉਤਸ਼ਾਹ ਨਾਲ ਇੱਥੇ ਮਨਾਇਆ ਜਾ ਰਿਹਾ ਹੈ ਅ, ਗਣ ਗਣਪਤੀ ਉਤਸਵ, ਅੱਜ ਸ਼ੁਰੂਆਤ ਹੋਈ ਹੈ। ਬਜਾਜ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਜਿੰਨਾ ਉਤਸ਼ਾਹ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ, ਪਰਮਾਤਮਾ ਇਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰੇ ਔਰ ਗਣਪਤੀ ਬੰਮ- ਬੱਪਾ ਸਾਰਿਆਂ ਦੇ ਦੁੱਖ ਕਸ਼ਟ ਦੂਰ ਕਰੇ।